ਹਾਂਜੀ ਬਾਈ ਜੀ, ਪੰਜਾਬ ਦਾ ਇਹ ਹਾਲ ਆ, ਦੇਖ ਲਓ, ਚਿੱਟੇ ਨੇ ਬੇੜਾ ਗਰਕ ਕਰ ਛੱਡਿਆ ਜਮਾਂ। ਇਹ ਦੇਖੋ, ਕੁੜੀ ਤੇ ਮੁੰਡਾ ਸਕੂਲੋਂ ਆ ਰਹੇ ਆ ਜਾਂ ਕਾਲਜ ਤੋਂ ਆ ਰਹੇ ਆ ਤੇ ਇਹ ਦੇਖ ਲਓ, ਬਿਲਕੁਲ ਹੀ ਨਸ਼ੇ ਨਾਲ ਧੁੱਤ ਹੋਏ ਆ, ਇਹਨਾਂ ਨੂੰ ਕੋਈ ਸੁਰਤ ਨਹੀਂ, ਡੋਲੇ ਖਾਂਦੇ ਜਾਂਦੇ ਆ, ਇਹ ਡਿੱਗਦੇ ਜਾਂਦੇ ਆ। ਤੇ ਇਹ ਹਾਲਾਤ ਆ ਪੰਜਾਬ ਦੇ ਬਾਈ। ਸਰਕਾਰ ਕਹਿੰਦੀ ਹੈ ਵੀ ਇਕੱਤੀ ਤਰੀਕ ਤੱਕ ਅਸੀਂ ਨਸ਼ਾ ਬਿਲਕੁਲ ਖਤਮ ਕਰ ਦਿਆਂਗੇ ਚਿੱਟਾ, ਤੇ ਬਈ ਮੈਨੂੰ ਨਹੀਂ ਲੱਗਦਾ ਵੀ ਭੋਰਾ ਵੀ ਅਸਰ ਪਿਆ ਕੋਈ। ਇਹ ਤਾਂ ਸਭ ਨਸ਼ਾ ਤਾਂ ਉਸੇ ਤਰ੍ਹਾਂ ਹੀ ਚੱਲ ਰਿਹਾ ਬਈ, ਕਿਉਂਕਿ ਹਰੇਕ ਪਿੰਡ ਦੇ ਵਿੱਚ ਵਿਕਦਾ, ਹਰੇਕ ਪਿੰਡ ਦੇ ਵਿੱਚ ਚਿੱਟਾ ਲਾਉਂਦੇ ਆ ਮੁੰਡੇ, ਉਵੇਂ ਹੀ ਚੱਲੀ ਜਾਂਦਾ ਸਾਰਾ ਕੰਮ ਚਿੱਟੇ ਦਾ, ਕੋਈ ਰੋਕਥਾਮ ਨਹੀਂ ਹੋਈ। ਇਹ ਤੁਹਾਡੇ ਸਾਹਮਣੇ ਹੈ, ਇਹ ਬਠਿੰਡੇ ਦੀ ਖਬਰ ਦੱਸੀ ਰ- ਜਾ ਰਹੀ ਹੈ, ਇਹ ਕੋਈ ਮੈਂ ਪੁਸ਼ਟੀ ਨਹੀਂ ਕਰਦਾ, ਪਰ ਬਠਿੰਡੇ ਦੀ ਦੱਸੀ ਜਾ ਰਹੀ ਹੈ ਇਹ। ਤੇ ਇਹ ਹਾਲਾਤ ਆ, ਛੋਟੀ ਛੋਟੀ ਉਮਰ ਦੇ ਇਹ ਜਵਾਨ ਹਲੇ, ਮਤਲਬ ਕੋਈ ਸੋਲਾਂ ਸਤਾਰਾਂ ਸਾਲ ਦਾ, ਕੋਈ ਪੰਦਰਾਂ ਸਾਲ ਦਾ ਲੱਗੇ ਪਏ ਆ ਬਈ। ਇਹ ਦੇਖ ਲਓ, ਕੱਚੀ ਉਮਰ ਦਾ ਮੁੰਡਾ ਤੇ ਇਦਾਂ ਡੋਲੇ ਖਾਂਦਾ ਜਾਂਦਾ, ਇਹ ਤੋਂ ਤੁਰਿਆ ਵੀ ਨਹੀਂ ਜਾਂਦਾ। ਕੁੜੀ ਵੀ ਉਵੇਂ ਹੀ ਆ, ਕੁੜੀ ਤੋਂ ਵੀ ਕੁੜੀ ਥੋੜਾ ਜਿਹਾ ਘੱਟ ਆ ਨਸ਼ਾ ਉਹਦਾ, ਥੋੜਾ ਜਿਹਾ ਸੁਰਤ ਸਿਰ ਆ ਕੁੜੀ, ਉਹਨੂੰ ਉਠਾਉਂਦੀ ਆ, ਉਹ ਤੋਂ ਉੱਠਿਆ ਨਹੀਂ ਜਾਂਦਾ ਤੇ ਹੈ ਕੁੜੀ ਦਾ ਵੀ ਕਰਿਆ ਹੋਇਆ। ਤੇ ਇਹ ਅੱਜ ਦੇ ਪੰਜਾਬ ਦੀ ਇਹ ਤਰਾਸਦੀ ਕਹਿ ਲਓ ਤੇ ਇਹ ਅੱਜ ਦੇ ਪੰਜਾਬ ਦੀ ਤਸਵੀਰ ਆ ਬਈ। ਇਹ ਬਿਲਕੁਲ ਓਰੀਜਨਲ ਤਸਵੀਰ ਆ ਅੱਜ ਦੇ ਪੰਜਾਬ ਦੀ। ਇਹ ਆ ਬਈ ਸਾਡਾ ਪੰਜਾਬ, ਉਡਦਾ ਪੰਜਾਬ ਕਹਿ ਲਓ। ਤੇ ਇਹ ਕੋਈ ਰੋਕਥਾਮ ਨਹੀਂ ਹੋਈ ਚਿੱਟੇ ਤੇ ਬਾਈ, ਉਸੇ ਤਰ੍ਹਾਂ ਚੱਲੀ ਜਾਂਦਾ, ਇੱਕ ਪਰਸੈਂਟ ਵੀ ਨਹੀਂ ਘਟਿਆ ਚਿੱਟਾ ਬਾਈ। ਜੇ ਕਹਿ ਦਈਏ ਵੀ ਘਟ ਗਿਆ, ਬਿਲਕੁਲ ਹੀ ਨਹੀਂ ਘਟ ਘਟਿਆ, ਉਸੇ ਤਰ੍ਹਾਂ ਵਿਕਦਾ, ਉਸੇ ਤਰ੍ਹਾਂ ਕਰਦੇ ਆ ਮੁੰਡੇ।